ਸਤਿ ਸ੍ਰੀ ਅਕਾਲ ਦੋਸਤੋ, ਮੈਂ ਭੁਪਿੰਦਰ ਸਿੰਘ ਚੌਹਾਨ ਜੱਸੀ ਪੌ ਵਾਲੀ। ਅੱਜ ਬਾਈ ਗੂੱਗੂ ਗਿੱਲ ਜੀ ਦਾ ਜਨਮ ਦਿਨ ਸੀ ਤੇ ਆਪਾਂ ਮਾਣੀ ਖੇੜੇ ਗਏ ਸੀ ਜਨਮ ਦਿਨ ਦੀਆਂ ਮੁਬਾਰਕਾਂ ਦੇਣ ਲਈ ਬਾਈ ਜੀ ਗੂੱਗੂ ਗਿੱਲ ਜੀ ਨੂੰ, ਤੇ ਬਾਈ ਜੀ ਨਾਲ ਸੰਬੰਧਿਤ ਹੀ ਹੈ ਸਾਰਾ ਬਲੌਗ ਆਪਣਾ।
ਸਤਿ ਸ੍ਰੀ ਅਕਾਲ ਦੋਸਤੋ, ਮੈਂ ਭੁਪਿੰਦਰ ਸਿੰਘ ਚੌਹਾਨ ਜੱਸੀ ਪੌ ਵਾਲੀ। ਇਸ ਟਾਈਮ ਅਸੀਂ ਜਾ ਰਹੇ ਹਾਂ ਮਲੋਟ ਵੱਲ ਨੂੰ ਤੇ ਅੱਗੇ ਜਾਵਾਂਗੇ ਆਪਾਂ ਮਾਣੀ ਖੇੜੇ। ਤੇ ਅੱਜ ਬਾਈ ਜੀ ਗੁੱਗੂ ਗਿੱਲ ਸਾਹਿਬ ਦਾ ਜਨਮ ਦਿਨ ਹੈ ਤੇ ਅੱਜ ਆਪਾਂ ਉਹਨੂੰ ਜਨਮ ਦਿਨ ਤੇ ਮੁਬਾਰਕ ਦੇਣ ਜਾ ਰਹੇ ਹਾਂ।
ਇਸ ਬਲੌਗ ਨੂੰ ਆਪਣੇ ਨੂੰ ਜ਼ਰੂਰ ਦੇਖੋ ਤੇ ਜੇ ਵਧੀਆ ਲੱਗਿਆ ਤਾਂ ਅੱਗੇ ਸ਼ੇਅਰ ਵੀ ਕਰਿਓ, ਲਾਇਕ ਤੇ ਕਮੈਂਟ ਜ਼ਰੂਰ ਕਰਿਓ।
ਤੇ ਇੱਧਰ ਮੇਰੇ ਨਾਲ ਅਜੇ ਤੇ ਜਗਤਾਰ ਜਗਸੀਰ ਭਲਵਾਨ, ਮੂਹਰੇ ਜੈਲਦਾਰ ਗੱਡੀ ਦੀ ਸਾਈਡ ਬੈਠਾ ਤੇ ਇੱਧਰ ਆਪਣਾ ਭਤੀਜਾ ਗੱਡੀ ਚਲਾਉਂਦਾ ਸ਼ਾਹ ਆ। ਤੇ ਤੁਹਾਨੂੰ ਦਿਖਾਉਣੇ ਆ, ਆਪਾਂ ਚੱਲੇ ਆ ਮਲੋਟ ਵੱਲ। ਤੇ ਆਪਣੀ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਨਾਲੇ ਤਾਂ ਨਾਲੇ ਕਰ ਦਿਓ ਲਾਈਕ, ਨਾਲੇ ਕਰ ਦਿਓ ਬਾਈ ਲਾਈਕ, ਨਾਲੇ ਕਰ ਦਿਓ ਕਮੈਂਟ, ਹਨਾ। ਤੁਹਾਨੂੰ ਦਿਖਾਉਣੇ ਆਪਾਂ। ਚੱਲ ਪਏ ਆਪਾਂ ਮਲੋਟ ਰੋਡ ਵੱਲ ਨੂੰ, ਸਿੱਧਾ ਮਾਣੀ ਖੇੜੇ ਜਾਵਾਂਗੇ ਆਪਾਂ।
ਦੋਸਤੋ, ਆਪਾਂ ਹੁਣ ਜੱਸੀ ਪੌ ਵਾਲੀ ਤੋਂ ਚੱਲ ਪਏ ਮਾਣੀ ਖੇੜੇ ਨੂੰ ਤੇ ਆਪਾਂ ਜੋਧਪੁਰ ਟੱਪ ਗਏ ਤੇ ਆਪਾਂ ਚੜਾਂਗੇ ਮਲੋਟ ਰੋਡ
ਤੁਹਾਨੂੰ ਦਿਖਾ ਦੇਂਗੇ ਬਾਈ ਜੀ ਦੀ ਕੋਠੀ ਤੇ ਫਿਰ ਆਪਾਂ ਅੰਦਰ ਜਿਵੇਂ ਜਿਵੇਂ ਬਾਈ ਜੀ ਤੇ ਆਪਾਂ ਜਾਵਾਂਗੇ, ਬਾਈ ਜੀ ਨੂੰ ਮਿਲਾਂਗੇ, ਉਵੇਂ ਤੁਹਾਨੂੰ ਦਿਖਾਉਂਦੇ ਜਾਵਾਂਗੇ।
ਤੇ ਬਾਈਪਾਸ ਜਾਂਦੀ ਜਿਹੜੀ ਮਲੋਟ ਰੋਡ ਮਲੋਟ ਨੂੰ ਜੋਧਪੁਰ ਤੋਂ ਨਰੂਆਣੇ ਵਿੱਚ ਦੀ।
ਆਪਾਂ ਮਲੋਟ ਤੋਂ ਮਾਣੀ ਖੇੜੇ ਨੂੰ ਜਾਣ ਵਾਲੀ ਲਿੰਕ ਸੜਕ ਤੇ
ਤੇ ਹੁਣ ਆਪਾਂ ਮਾਣੀ ਖੇੜੇ ਵੱਲ ਚੱਲ ਪਏ, ਮਲੋਟ ਪਿੰਡ, ਮਲੋਟ ਸ਼ਹਿਰ ਤੋਂ ਪਿੰਡ ਨੂੰ ਮਾਣੀ ਖੇੜਾ ਦੇ ਪਿੰਡ ਆਉਂਦਾ, ਉੱਥੇ ਲਿੰਕ ਰੋਡ ਹੈ, ਉੱਥੇ ਚੱਲ ਪਿਆ ਉੱਧਰ ਨੂੰ ਤੇ ਆਪਾਂ ਪਹੁੰਚਣ ਵਾਲੇ ਹੀ ਆ ਮਾਣੀ ਖੇੜੇ।
ਚੜ ਗਏ ਆ। ਇਹ ਸੜਕ ਮਾਣੀ ਖੇੜੇ ਨੂੰ ਜਾਊਗੀ। ਚੱਲਦੇ ਆ ਫਿਰ ਬਾਈ ਦੇ ਘਰ ਵੱਲ ਨੂੰ। ਆਪਾਂ ਪਹੁੰਚ ਚੁੱਕੇ ਆ ਮਾਣੀ ਖੇੜੇ, ਗਿੱਲ ਸਾਹਿਬ ਦਾ ਘਰ ਦਿਸੀ ਜਾਂਦਾ ਸਾਹਮਣੇ, ਕੁਰਸੀਆਂ ਪਈਆਂ ਤੇ ਸਾਰਾ ਇਕੱਠ ਹੈ ਪੂਰਾ।
ਤੇ ਆਪਾਂ ਆ ਗਏ ਮਾਣੀ ਖੇੜੇ ਵਾਲੀ ਰੋਡ ਤੇ। ਇਸ ਰੋਡ ਤੇ ਬਾਈ ਗੁੱਗੂ ਗਿੱਲ ਜੀ ਦਾ ਘਰ ਆ, ਉਹ ਸਾਹਮਣੇ ਦੇਖੋ।
ਤੇ ਤੇ ਹਵੇਲੀ ਆ ਗਏ ਗੁੱਗੂ ਗਿੱਲ ਸਾਹਿਬ ਦੀ।
ਅਸੀਂ ਅੱਗੇ ਲੰਘੇ ਸੀ ਘਰ ਤੋਂ ਥੋੜਾ ਜਿਹਾ, ਪਾਣੀ ਪੂਣੀ ਪੀਣਾ ਸੀ ਥੋੜਾ ਜਿਹਾ, ਤੇ ਅੱਗੇ ਆ ਗਏ ਸੀ ਤੇ ਉਹ ਕੁਰਸੀਆਂ ਪਈਆਂ ਮੂਹਰੇ ਤੇ ਬਹੁਤ ਜ਼ਿਆਦਾ ਇਕੱਠ ਹੈ।
ਆਪਾਂ ਆ ਗਏ ਮਾਣੀ ਵਾਲੀ ਮਾਣੀ ਖੇੜੇ ਵਾਲੀ ਰੋਡ ਤੇ, ਤੇ ਗਿੱਲ ਸਾਹਿਬ ਦਾ ਘਰ ਕੋਠੀ ਹੈ। ਤੇ ਅਸੀਂ ਆ ਗਏ ਸੀ ਅੱਗੇ ਥੋੜਾ ਜਿਹਾ।
ਬਾਈ ਜੀ ਨੂੰ ਅੱਜ ਜਨਮ ਦਿਨ ਦੀਆਂ ਮੁਬਾਰਕਾਂ ਦੇਣ ਆਇਆ ਗਿੱਲ ਸਾਹਿਬ ਨੂੰ, ਪੰਜਾਬ ਦੇ ਕੋਨੇ-ਕੋਨੇ ਚੋਂ ਉਹਨਾਂ ਦੇ ਫੈਨ।
ਇੱਧਰ ਮਾਣੀ ਖੇੜਾ ਪਿੰਡ ਰਹਿ ਜਾਂਦਾ। ਆਪਣੀ ਗੱਡੀ ਆ ਸਕਾਰਪੀਓ ਜਿੱਥੇ ਅਸੀਂ ਆਏ ਆ।
ਇਹ ਆਪਣੀ ਗੱਡੀ ਆ
ਮੋੜ ਲਓ, ਮੋੜ ਲਓ, ਮੋੜ ਲਓ।
ਤੇ ਇਹ ਜਗਸੀਰ ਭਲਵਾਨ ਆਪਣਾ ਤੇ ਉਹਨਾਂ ਦਾ ਲੜਕਾ ਜੀ ਆ ਜਗਤਾਰ
ਇਹ ਬੱਚੇ ਆ ਸਾਡੇ ਨਾਲ ਲੈ ਕੇ ਆਏ ਆ। ਕਿਵੇਂ ਹੋ ਅਜੇ?
ਤੇ ਅਜੇ ਟਮਾਣਾ ਜੀ ਆ, ਮੀਤੇ ਪ੍ਰਧਾਨ ਦਾ ਭਤੀਜਾ, ਤੇ ਤੁਹਾਡਾ ਵੀਰ ਭੁਪਿੰਦਰ ਸਿੰਘ ਚੌਹਾਨ ਹਨਾ। ਪਾਣੀ ਪੀ ਲਈਏ ਮੈਂ ਆਖਿਆ। ਤੇ ਇਹ ਬਾਈ ਜੀ ਆਪਣੀ ਹੈਗੀ ਆ ਮਾਣੀਖੇੜਾ ਰੋਡ ਆ, ਇਹ ਲਿੰਕ ਰੋਡ, ਉਹ ਤੇ ਘਰ ਆ ਬਾਈ ਦਾ। ਤੇ ਆਪਾਂ ਹੁਣ ਵਾਪਸ ਗੱਡੀ ਮੋੜ ਲਈ ਤੇ ਬਾਈ ਜੀ ਦੇ ਘਰ ਵੱਲ ਜਾਂਦੇ ਹਾਂ ਹੁਣ ਆਪਾਂ। ਤੇ ਆਹ ਆ ਗਿਆ ਆਪਾਂ, ਜਿਹੜੀ ਪਹੀ ਜਾਂਦੀ ਆ, ਹੁਣ ਤਾਂ ਸੜਕ ਬਣਾ ਲਈ ਬਾਈ ਨੇ, ਉਸ ਪਹੀ ਤੇ ਆ ਗਏ। ਹਵੇਲੀ ਆ ਗਈ ਬਾਈ ਜੀ ਗੂੱਗੂ ਗਿੱਲ ਸਾਹਿਬ ਦੀ ਤੇ ਉਹ ਦੇਖੋ ਇਕੱਠ ਹੀ ਇਕੱਠ ਹੈ। ਤੇ ਸਾਡੇ ਸਾਡੇ ਜਾਂਦਿਆਂ ਨੂੰ ਅੱਗੇ ਇੱਕ ਚੈਨਲ ਦੀ ਇੰਟਰਵਿਊ ਚੱਲ ਰਹੀ ਸੀ ਬਾਈ ਜੀ ਨਾਲ, ਤੇ ਦਿਖਾਉਣੇ ਆ। ਦੇਖੋ ਬਹੁਤ ਸੋਹਣੀ ਹਵੇਲੀ ਆ ਬਾਈ ਜੀ ਦੀ।
ਤੇ ਬਾਈ ਜੀ ਦੱਸਦੇ ਸੀ, ਕਹਿੰਦੇ ਉੱਨੀ ਸੌ ਬਿਆਸੀ 'ਚ ਅਸੀਂ ਇਸ ਘਰੇ ਆਏ ਸੀਗੇ। ਬਾਈ ਜੀ ਕਈ ਵਾਰੀ ਗੱਲਾਂ ਕਰਦੇ ਹੁੰਦੇ ਆ ਤੇ ਉਦੋਂ ਦੱਸਦੇ ਸੀ, ਜਾਂਦੇ ਭੁਪਿੰਦਰ, ਅਸੀਂ ਉੱਨੀ ਸੌ ਬਿਆਸੀ ਆਏ, ਉੱਨੀ ਸੌ ਬਿਆਸੀ 'ਚ ਇਸ ਘਰੇ ਆਏ ਸੀਗੇ।
ਦਿਲ ਜਿੱਤਿਆ ਹੋਇਆ, ਉਹ ਆਪਾਂ ਦੇਖਣਾ ਚਾਹਾਂਗੇ। ਸਰ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਤੁਹਾਡਾ।
ਤੇ ਉਦੋਂ ਬਾਅਦ ਇਹਨਾਂ ਨੇ ਹੁਣ ਹਵੇਲੀ ਬਣਾ ਲਈ ਆ ਸਾਈਡ ਤੇ।
ਸਤਿ ਸ਼੍ਰੀ ਅਕਾਲ ਸਰ, ਬਹੁਤ ਬਹੁਤ ਸ਼ੁਕਰੀਆ ਤੁਸੀਂ ਚੱਲ ਕੇ ਆਏ।
ਤੇ ਗਿੱਲ ਸਾਹਿਬ ਇੰਟਰਵਿਊ ਦੇਈ ਜਾਂਦੇ ਆ ਆਪਣੀ ਇੱਕ ਚੈਨਲ ਨੂੰ।
ਅਹ ਜਿਹੜਾ ਤੁਸੀਂ ਮਲੋਟ ਦਾ ਨਾਂ ਲਿਆ, ਉਹ ਸਾਡਾ ਇੱਥੇ ਨਾਲ ਲੱਗਵਾਂ ਸ਼ਹਿਰ ਹੈ। ਤੁਸੀਂ ਮਾਣੀ ਖੇੜਾ ਪਿੰਡ ਦੇ ਵਿੱਚ ਆਏ ਹੋ।
ਹਾਂਜੀ, ਮਾਣੀ ਖੇੜਾ ਪਿੰਡ, ਕਿਆ ਬਾਤ, ਕਿਆ ਬਾਤ, ਕਿਆ ਬਾਤ ਹੈ।
ਹਾਂਜੀ, ਇਹ ਮੇਰਾ ਪਿੰਡ ਹੈ।
ਮੈਂ ਕਿਹਾ ਵੀ ਚਲੋ ਅੱਜ ਜਿਹੜਾ ਦੇਸੀ ਅੰਦਾਜ਼ ਹੈਗਾ ਨਾ, ਜਿਹੜਾ ਸਾਰੇ ਪਸੰਦ ਕਰਦੇ ਆ, ਆ ਕਰਾਊਡ ਦੇਖ ਰਹੇ ਆ ਆਪਾਂ ਕਿੰਨਾ ਨਾ, ਕਿਉਂਕਿ ਮੈਂ ਕਿਹਾ ਘੰਟਾ ਕੁ ਹੋ ਗਿਆ, ਡੇਢ ਘੰਟਾ ਤੋਂ ਦੋ ਘੰਟੇ ਆਏ ਹੋਏ, ਇਹ ਕਰਾਊਡ ਹਟਣ ਦਾ ਨਾਂ ਹੀ ਨਹੀਂ ਲੈ ਰਿਹਾ।
ਤੇ ਜੀ ਜੀ
ਇਹੀ ਰਿਸਪੈਕਟ ਜਿਹੜੀ ਹੈਗੀ ਆ ਤੁਹਾਡੇ ਹਿੱਸੇ ਆਈ ਆ। ਮੈਂ ਤਾਂ ਕਹਿੰਦਾ ਵੀ ਇਹ ਸਾਨੂੰ ਬਹੁਤ ਮਾਣ ਹੁੰਦਾ ਬੀਇੰਗ ਪੰਜਾਬੀ ਕਿ ਸਾਡੇ ਕੋਲ ਇਹੋ ਜਿਹੇ ਹੀਰੇ ਪਏ ਆ ਜਿਨ੍ਹਾਂ ਨੂੰ ਦੇਖਣ ਵਾਸਤੇ ਲੋਕ ਦੂਰੋਂ ਦੂਰੋਂ ਆਉਂਦੇ।
ਬਸ ਜੀ, ਤੁਹਾਡਾ ਸ਼ੁਕਰ ਹੈ। ਬਸ ਸਾਰਿਆਂ ਦੇ ਪਿਆਰ ਸਦਕਾ ਹੀ ਹੈ ਜੀ ਆਪਾਂ।
ਬਾਊ ਬਾਈ ਜੀ ਦੀ ਹਵੇਲੀ ਬਹੁਤ ਹੀ ਖੂਬਸੂਰਤ ਹੈ।
ਡੌਗ
ਤੇ ਬਾਈ ਜੀ ਹੁਣ ਆਪਣੇ ਕੁੱਤੇ ਦਿਖਾਉਣ ਦਿਖਾਉਣਗੇ ਆਪਾਂ ਨੂੰ।
ਮੈਂ ਨੇੜੇ ਤਾਂ ਆਉਣਾ ਨਹੀਂ,
ਤੇ ਆਹ ਦੇਖੋ ਕੁੱਤੇ ਬਾਈ ਜੀ ਦੇ।
ਨਹੀਂ ਜਾਣਾ ਨਾ। ਗਿੱਲ ਵੈਸੇ ਇਹ ਵੈਸੇ ਕਿਹੜੀ ਕਿਹੜੀ ਬਰੀਡ ਹੈ?
ਇਹ ਅਲਸੈਸ਼ਨ ਹੈ ਜੀ, ਡਬਲ ਅਲਸੈਸ਼ਨ ਤੇ ਬਾਲ ਲੰਬੇ ਹੁੰਦੇ ਨੇ। ਉਹ ਸ਼ਿਕਾਰੀ ਗ੍ਰੇ ਹਾਊਂਡ।
ਗਿੱਲ ਸਾਹਿਬ ਨਾਲ ਮੇਰਾ ਰਿਸ਼ਤਾ ਹੈਗਾ ਦੋ ਹਜ਼ਾਰ ਤਿੰਨ ਦਾ।
ਜਰਮਨ
ਉਦੋਂ ਬਾਈ ਜੀ ਨੂੰ ਮੈਂ ਪਹਿਲੀ ਵਾਰ ਮਿਲਿਆ ਸੀ। ਉਦੋਂ ਬਾਅਦ ਤਾਂ ਬਹੁਤ ਵਾਰੀ ਮੁਲਾਕਾਤਾਂ ਹੋਈਆਂ ਸਾਡੀਆਂ ਗੂੱਗੂ ਗਿੱਲ ਸਾਹਿਬ ਨਾਲ।
ਕਾਫੀ ਤਗੜਾ।
ਉਦੋਂ ਮੈਂ ਸੋਲਾਂ ਸਤਾਰਾਂ ਸਾਲਾਂ ਦਾ ਸੀ ਦੋ ਹਜ਼ਾਰ ਤਿੰਨ 'ਚ। ਉਦੋਂ ਬਾਈ ਜੀ ਬਹੁਤ ਹੀ ਅਪ- ਮੇਰਾ ਸਤਿਕਾਰ ਕਰਦੇ ਆ
ਭੱਜਦੇ ਹੁੰਦੇ ਆ।
ਅੱਛਾ,
ਤੇ ਮੈਂ ਵੀ ਬਾਈ ਜੀ ਨੂੰ ਬਹੁਤ ਪਿਆਰ ਕਰਦਾ।
ਫੀਮੇਲ ਹੈ, ਇਹ ਮੇਲ ਹੈ।
ਅੱਛਾ,
ਤੇ ਇਹ ਜਿਵੇਂ ਲੜਨਗੇ ਫਿਰ ਇਹਨਾਂ ਦੇ ਮੋਟੇ ਸਿੰਘ ਹੁੰਦੇ ਆ, ਮਾਰ ਮਾਰ ਕੇ।
ਇਹ ਉਹੀ ਹੈ ਜਿਹੜਾ ਲੋਕ ਕਰਦੇ ਆ।
ਆ ਬਾਈ ਜੀ ਭੇਡੂ ਦਿਖਾਉਂਦੇ ਆ, ਲੜਾਈ ਵਾਲਾ ਭੇਡੂ ਹੁੰਦਾ ਕੋਈ,
ਹਾਂਜੀ, ਤੋੜ ਦਿੰਦਾ ਹੈ ਮਾਰ ਕੇ ਝੁੱਡ।
ਅੱਛਾ ਜੀ,
ਉਹਦੀ ਗੱਲ ਕਰ ਰਹੇ ਆ ਇੱਕ ਚੈਨਲ ਵਾਲਿਆਂ ਨਾਲ।
ਕਪਤਾਨ, ਸ਼ਰਾਰਤੀ ਕਪਤਾਨ
ਤੇ ਚੈਨਲ ਵਾਲਾ ਵੀ ਬਾਈ ਜੀ ਨਾਲ ਸਵਾਲ ਜਵਾਬ ਕਰ ਰਿਹਾ ਅੱਗੇ।
ਵਾਹ ਜੀ ਵਾਹ, ਕੀ ਬਾਤ ਹੈ। ਇਹ ਇਹ ਹੈਗੀ ਹੈ ਜਿਹੜੀ ਆਪਾਂ
ਤੇ ਆ ਬਾਈ ਜੀ ਦਾ ਹਵੇਲੀ ਦੇ ਨਾਲ ਹੀ ਮਕਾਨ ਬਣਿਆ, ਜਿੱਥੇ ਬਾਈ ਜੀ ਦੇ ਕੁੱਤਿਆਂ ਵਾਸਤੇ ਸਪੈਸ਼ਲ ਕੁੱਤੇ, ਬੱਕਰੀਆਂ, ਭੇਡੂ, ਇੱਥੇ ਜਾਨਵਰ ਵਗੈਰਾ ਰੱਖੇ ਹੋਣਗੇ ਸ਼ਾਇਦ ਬਾਈ ਜੀ ਨੇ।
ਵਾਹ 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 ਵਾਹ, ਕੀ ਬਾਤ ਹੈ, ਕੀ ਬਾਤ ਹੈ, ਕੀ ਬਾਤ ਹੈ। ਇਹ ਜਿਹੜਾ ਤੁਸੀਂ
ਬਾਈ ਜੀ ਦੇ ਕੁੱਤੇ ਇੱਕ ਤਾਂ ਬਹੁਤ ਜ਼ਿਆਦਾ ਹੀ ਭੈੜਾ ਸੀ, ਬਹੁਤ ਜ਼ਿਆਦਾ ਸ਼ੇਰਾਂ ਵਰਗਾ ਸੀ। ਐਂ ਸੀਗਾ ਵੀ ਜੇ ਖੁੱਲ੍ਹ ਗਿਆ ਪਤਾ ਨਹੀਂ ਕੀ ਕਰ ਦੂਗਾ। ਬਹੁਤ ਸੋਹਣੇ ਕੁੱਤੇ ਆ ਬਾਈ ਜੀ ਦੇ, ਗਿੱਲ ਸਾਹਿਬ ਦੇ।
ਨਹੀਂ, ਕੋਈ ਲੋਕਾਂ ਨੂੰ ਮੌਕਾ ਬਾਈ ਜੀ, ਮਾੜਾ ਸਾਈਡ ਹੋ ਜਾਓ, ਸਾਈਡ ਹੋ ਜਾਓ, ਮਾੜਾ ਸਾਈਡ ਹੋ ਜਾਓ, ਖੁੱਲੀ ਹੋ ਜਾਓ ਯਾਰ, ਜਗ੍ਹਾ ਛੱਡ ਦਿਓ। ਮੈਂ ਕਹਿੰਦਾ ਇਹ ਮੇਰੇ ਖਿਆਲ ਤੋਂ ਇਹ ਤਾਂ ਅਸੀਂ ਅੱਜ ਤੁਹਾਡਾ ਜਿਹੜਾ ਜਾਨਾ ਹੈਗਾ ਪਹਿਲੀ ਵਾਰ ਦੇਖ ਰਹੇ ਕਿਉਂਕਿ ਅਸੀਂ ਅੱਜ ਤੁਹਾਡੇ ਪਿੰਡ ਆਏ ਹਾਂ, ਆਉਣਾ ਚਾਹੁੰਦੇ ਸੀ, ਮੈਂ ਕਿਹਾ ਵੀ ਮੇਰੇ ਮੇਰੇ ਨਾ ਦਿਲ 'ਚ ਹੁਣ ਇੱਕ ਸਵਾਲ ਆਇਆ ਇਹ ਦੇਖ ਦੇਖ ਕੇ, ਮੈਂ ਕਿਹਾ ਵੀ ਤੁਹਾਨੂੰ ਸ਼ੁਰੂ ਤੋਂ ਹੀ ਨੱਪਣ ਵਾਲਾ ਸ਼ੌਂਕ ਹੈ?
ਬਾਈ ਜੀ ਦੀ ਤੋਰ ਵੇਖੋ, ਅੱਜ ਵੀ ਬਾਈ ਜੀ ਐਂ ਲੱਗਦਾ ਜਿਵੇਂ ਪੈਂਤੀਆਂ ਚਾਲੀਆਂ ਸਾਲਾਂ ਦੇ ਹੁੰਦੇ ਆ।
ਜੀ ਜੀ
ਬਾਈ ਜੀ ਬਹੁਤ ਹੀ ਚੰਗੇ ਇਨਸਾਨ ਹਨ, ਬਹੁਤ ਹਰੇਕ ਨੂੰ ਬਹੁਤ ਸਤਿਕਾਰ ਨਾਲ ਮਿਲਦੇ ਹਨ, ਪਿਆਰ ਨਾਲ। ਤੇ ਬਾਈ ਜੀ ਇੰਟਰਵਿਊ ਦੇਣ ਲੱਗ ਗਏ ਆਪਣੇ, ਸੁਣੋ ਕੁਝ ਇੰਟਰਵਿਊ ਦੀਆਂ ਗੱਲਾਂ।
ਵੈਸੇ ਜੇ ਇੱਕ ਇਹ ਹੁੰਦਾ ਨਾ ਕਿ ਸ਼ਹਿਰ ਦਾ ਜਿੱਥੇ ਜਦੋਂ ਸਾਰਾ ਦਿਨ ਟੈਨਸ਼ਨਾਂ 'ਚ ਭ- ਭੱਜ ਫਿਰ ਕੇ ਹੈ ਨਾ, ਸਾਰਾ ਦਿਨ ਕੰਮ ਕਰ ਕਰਕੇ ਸਕੂਨ ਭਾਲਦੇ ਹਾਂ, ਸਾਨੂੰ ਉਹ ਨਹੀਂ ਮਿਲਦਾ।
ਉਹ ਬਾਈ ਦਿਉਣ ਖੇੜੇ ਵਾਲਾ ਜਸਪਾਲ ਬਰਾੜ ਖੜਾ ਬਾਈ,
ਤਾਂ ਜਿਹੜਾ ਇਹ ਸਕੂਨ ਹੈਗਾ, ਇਹ ਤੁਸੀਂ ਇੱਥੇ ਲੈ ਰਹੇ ਹੋ। ਬਿਲਕੁਲ ਜੀ, ਸਕੂਨ ਤਾਂ
ਇਹ ਵੀ ਆਪਣਾ ਯਾਰ ਆ। ਤੇ ਬਾਈ ਜੀ ਹੁਣ ਆਪਣੀਆਂ ਗੱਡੀ ਦਿਖਾਉਣਗੇ ਜੀਪ ਪੱਤਰਕਾਰ ਨੂੰ, ਇਹਦੀ ਸੈਰ ਵੀ ਕਰਾਉਣਗੇ ਪੱਤਰਕਾਰ ਨੂੰ।
ਇਹ ਜੀਪ ਫੋਰਚੂਨਰ ਇਨੋਵਾ, ਇਹ ਇਹਦਾ ਨਾਮ ਹੋਏਗਾ ਗੇੜੀ ਵਿਦ। ਅੱਜ ਦੀ ਗੇੜੀ ਵਿਦ, ਅੱਜ ਇਹਦਾ ਆਨੰਦ ਆਏਗਾ।
ਬਹੁਤ ਵਧੀਆ ਗੱਡੀ ਤਿਆਰ ਕਰੀ ਹੈ ਬਾਈ ਜੀ ਨੇ, ਕਰਵਾਈ ਹੈ।
ਤਾਂ ਮੈਂ ਜ਼ਰੂਰ ਚਾਹੂੰਗਾ ਗਿੱਲ ਸਾਹਿਬ ਬੈਠੋ, ਤੁਸੀਂ ਡਰਾਈਵ ਕਰੋ ਤੇ ਮੈਂ ਉੱਧਰ ਬਹਿਣਾ। ਤੇ ਮੇਰੇ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰ ਕੈਮਰਾਮੈਨ ਬਾਈ ਆਪਣੇ ਤੁਸੀਂ ਪਲੀਜ਼ ਬਾਈ ਜੀ ਇੱਕ ਵਾਰ ਇਹ ਕੱਟ ਇਹਨਾਂ ਨੂੰ ਬਿਠਾ ਦਿਓ ਮਾੜਾ ਜਿਹਾ, ਜਿੱਧਰ ਬੈਠਣਗੇ ਉਧਰ ਆ ਜਾਓ।
ਤੇ ਬਹੁਤ ਸ਼ੌਂਕ ਆ ਬਾਈ ਜੀ ਨੂੰ ਜੀਪਾਂ ਦਾ। ਖੇਤ ਵੀ ਦੱਸਦੇ ਸੀ ਮੁੰਡੇ, ਕਹਿੰਦੇ ਇਸੇ ਤੇ ਜਾਂਦਾ ਬਾਈ ਜੀ ਗੇੜਾ ਮਾਰਨ।
ਉਹ ਬਾਈ ਨਾਲ ਚੱਲੋ ਗ੍ਰੀਨ ਸ਼ਰਟ। ਹਾਂਜੀ ਹਾਂਜੀ, ਕਾਰ ਅੱਗੇ ਹੋਏਗੀ, ਆਪਾਂ ਪਿੱਛੇ ਹੋਵਾਂਗੇ।
ਤੇ ਬਾਈ ਜੀ ਗੂੱਗੂ ਗਿੱਲ ਸਾਹਿਬ ਬਹਿ ਗਏ ਜੀਪ 'ਚ, ਤੇ ਨਾਲ ਪੱਤਰਕਾਰ ਬਾਈ ਵੀ ਬਹਿ ਗਿਆ। ਤਾਂ ਐਂ ਲੱਗਦਾ ਜਿਵੇਂ ਬਾਈ ਜੀ ਦੀ ਕਿਸੇ ਫਿਲਮ ਦੀ ਸ਼ੂਟਿੰਗ ਚੱਲ ਰਹੀ ਹੁੰਦੀ ਹੈ। ਤੇ ਢੋਲ ਵਜਾਉਣ ਵਾਲਾ ਢੋਲ ਵਜਾ ਰਿਹਾ, ਤੇ ਸਾਡਾ ਉਹ ਜੈਲਦਾਰ ਖੜਾ ਸਾਹਮਣੇ ਗੁਰਮੀਤ ਸਿੰਘ ਖਾਲਸਾ, ਮੇਰਾ ਜ਼ਿੰਦਗੀ ਦਾ ਯਾਰ। ਤੇ ਬਾਈ ਜੀ ਨੂੰ ਕਈ ਸਾਲਾਂ ਬਾਅਦ ਮਿਲਿਆ ਸੀ, ਤਿੰਨ ਚਾਰ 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 ਪੰਜ ਸਾਲਾਂ ਬਾਅਦ ਮਿਲਿਆ ਸੀ ਬਾਈ ਜੀ ਨੂੰ ਮੈਂ। ਸ਼ੂਟਿੰਗ ਚੱਲਦੀ ਸੀ ਆਪਣੇ ਬਠਿੰਡੇ ਦੇ ਨੇੜੇ, ਉੱਥੇ ਮਿਲ ਕੇ ਆਇਆ ਸੀ ਬਾਈ ਜੀ ਨੂੰ ਮੈਂ ਸ਼ੂਟਿੰਗ 'ਤੇ। ਉੱਧਰ ਵੀ ਬਾਈ ਜੀ ਨਾਲ ਕੋਈ ਬਾਹਲੀ ਜ਼ਿਆਦਾ ਗੱਲਬਾਤ ਨਹੀਂ ਹੋਈ, ਪੰਦਰਾਂ ਵੀਹ ਕੁ ਮਿੰਟ ਗੱਲਬਾਤ ਹੋਈ ਸੀ ਬਾਈ ਜੀ ਨਾਲ, ਗਿੱਲ ਸਾਹਿਬ ਨਾਲ। ਆ ਗਿਆ ਜੈਲਦਾਰ ਜੰਗ ਸਿੰਘ। ਤੇ ਮੇਰੇ ਨਾਲ ਪਿੰਡੋਂ ਬੱਚੇ ਗਏ ਸੀ ਆਪਣੇ, ਜਗਸੀਰ ਭਲਵਾਨ ਦਾ ਮੁੰਡਾ ਜਗਤਾਰ ਤੇ ਮੀਤੇ ਪ੍ਰਧਾਨ ਦਾ ਭਤੀਜਾ ਅਜੇ ਕਮਾਲਾ।
ਹੂੰ
ਤੇ ਬਾਈ ਦਾ ਮਕਾਨ ਆ ਜਿੱਥੋਂ ਜੀਪ ਕੱਢੀ ਸੀ ਨਾਲ।
ਝੰਡੇ ਇਧਰ।
ਤੇ ਬਹੁਤ ਤਕੜੀਆਂ ਇਹ ਇੱਥੇ ਮੈਨੂੰ ਲੱਗਦੀ, ਮੈਨੂੰ ਤਿੰਨ ਹਵੇਲੀਆਂ ਲੱਗੀਆਂ ਬਾਈ ਜੀ ਦੀਆਂ ਵੀ, ਤਿੰਨ ਹਵੇਲੀਆਂ ਇੱਥੇ। ਉਹਨਾਂ ਦੇ ਪਹਿਲਾਂ ਤਾਂ ਭਰਾ ਰਹਿੰਦੇ ਹੁੰਦੇ ਸੀ ਉਹਨਾਂ ਦੇ, ਰੁਪਿੰਦਰ ਗਿੱਲ ਜੀ, ਉਹ ਵੀ ਫਿਲਮ ਐਕਟਰ ਐਕਟਰ ਸੀ। ਤੇ ਆਪਣੇ ਮੀਡੀਆ ਵਾਲੇ ਬਾਈ ਮੈਡਮ ਖੜੀ ਆ ਕਾਮਨੀ। ਤੇ ਗੂੱਗੂ ਗਿੱਲ ਸਾਹਿਬ ਗੇੜਾ ਦੇ ਕੇ ਵੀ ਮੁੜਿਆ ਜੀਪ ਦਾ, ਲਾ ਤੀ ਭਾਈ ਗੱਡੀ ਅੰਦਰ। ਤੇ ਆਹ ਬੈਠੇ ਮੀਡੀਆ ਵਾਲੇ, ਤੇ ਬਾਈ ਜੀ ਦੀਆਂ ਗੱਡੀਆਂ ਹੋਰ ਖੜੀਆਂ, ਲਾਤੀ ਜੀਪ ਲਿਆ ਕੇ ਬਾਈ ਜੀ ਨੇ।
ਅੱਜ ਇਹ ਮਹਿਸੂਸ ਹੋ ਰਿਹਾ ਕਿ ਉਹੀ ਅੰਦਾਜ਼
ਗਿੱਲ ਸਾਹਿਬ ਦੀ ਤੋਰ ਦੇਖੋ, ਤੋਰ ਦੇਖਣ ਵਾਲੀ ਆ, ਬਸ ਨਜ਼ਾਰਾ ਹੀ ਆ ਜਾਂਦਾ ਤੋਰ। ਇਹ ਗਿੱਲ ਸਾਹਿਬ ਦਾ ਲੜਕਾ ਹੈ ਬਾਈ ਜੀ ਦਾ, ਗੂੱਗੂ ਗਿੱਲ ਸਾਹਿਬ ਦਾ।
ਫੈਮਿਲੀ, ਮੇਰੀ ਵਾਈਫ ਹੈ। ਅਸੀਂ ਚਾਰ ਭਰਾ ਸੀ, ਚਾਰਾਂ ਚੋਂ ਦੋ ਰੱਬ ਨੂੰ ਪਿਆਰੇ ਹੋ ਗਏ। ਮੈਂ ਤੇ ਮੈਥੋਂ ਵੱਡੇ, ਉਹ ਪਿੰਡ ਵਾਲੀ ਪੁਰਾਣੀ ਹਵੇਲੀ ਰਹਿੰਦੇ ਨੇ, ਉੱਥੇ ਇੱਕ ਸਾਡਾ ਘਰ ਹੈ ਅੱਗੇ ਇੱਥੋਂ ਕਿਲੋਮੀਟਰ ਆਪਾਂ
ਬਾਈ ਜੀ ਸਾਡਾ ਦੋਸਤ ਪਿੱਛੇ ਖੜੇ ਆ ਲਾਲ ਸ਼ਰਟ ਵਾਲੇ, ਜਸਪਾਲ, ਇਹ ਦਿਉਣ ਤੋਂ ਆ, ਸਾਡਾ ਬਠਿੰਡੇ 'ਚ ਹੀ ਪਿੰਡ ਪੈਂਦਾ ਇਹ।
ਪਰਿਵਾਰ ਹੈ।
ਤੇ ਰਿਸ਼ਤੇ ਦੀ ਜਿੱਦਾਂ ਮੈਂ ਨਾ ਦੇਖਦਾ ਹੁੰਦਾ
ਤੇ ਬਾਈ ਜੀ ਨਾਲ, ਇਹਨਾਂ ਨਾਲ ਆਪਣਾ ਬਹੁਤ ਪਿਆਰ ਹੈ ਤੇ ਇਹ ਬਾਈ ਜੀ ਦੇ ਰਿਸ਼ਤੇਦਾਰ ਹੈ ਜਸਪਾਲ ਬਾਈ ਗਿੱਲ ਸਾਹਿਬ ਦੇ।
ਰਿਸ਼ਤੇ ਨਾ ਕਈ
ਵੀਡੀਓ ਬਣਾਈ।
ਯਾਰੀ ਦੋਸਤੀ ਵੱਧ ਵੱਧ ਗਈ ਹੈ।
ਬਣਾ ਲਈ। ਉਹ ਵੀਡੀਓ ਬਣਾ, ਤੇਰਾ ਨੰਬਰ।
ਤੁਹਾਡਾ ਮੈਂ ਭਰਾਵਾਂ ਦਾ ਪਿਆਰ ਜਾਣਨਾ ਚਾਹੁੰਦਾ ਵੀ ਇਹ ਕਿੰਨਾ ਕੁ ਕਾਇਮ ਹੈ?
ਇਹ ਬਹੁਤ ਹੈ ਜੀ ਹੁਣ ਇਹ ਅਹ ਜਿੰਨਾ ਕਹਿ ਦਈਏ
ਤੇ ਆਪਣਾ ਬਲੌਗ ਚੰਗਾ ਲੱਗਿਆ ਹਨਾ ਤਾਂ ਜਰੂਰ ਲਾਈਕ ਤੇ ਸ਼ੇਅਰ ਜਰੂਰ ਕਰਿਓ ਤੇ ਕਮੈਂਟ ਜਰੂਰ ਕਰਿਓ, ਦੱਸਿਓ ਬਾਈ।
ਭਰਾਵਾਂ ਦਾ ਹਮੇਸ਼ਾ ਤੋਂ
ਤੇ ਅੱਜ ਬਾਈ ਜੀ ਦਾ ਜਨਮ ਦਿਨ ਵੀ ਹੈ ਤੇ ਬਾਈ ਜੀ ਨੂੰ ਜਨਮ ਦਿਨ ਤੇ ਵੀ ਮੁਬਾਰਕਾਂ ਦੇ ਸਕਦੇ ਹੋ ਜਨਮ ਦਿਨ ਦੀਆਂ ਕਮੈਂਟ ਕਰਕੇ, ਹੈਪੀ ਬਰਥਡੇ ਦੇ ਆਪਣੇ ਬਲੌਗ ਤੇ।
ਮੈਂ ਦੇਖਦਾ ਹਾਂ ਕਿਸੇ ਦੇ ਇੱਕ ਦੇ ਜੀਪ ਆ ਜਾਵੇ ਤਾਂ
ਬਾਈ ਨੂੰ ਵੀ ਜਨਮ ਦਿਨ ਦੀਆਂ ਮੁਬਾਰਕਾਂ ਦਿਓ ਸਭ।
ਪੈ ਜਾਂਦੇ ਕਿ ਜੀਪ ਤੇ ਗੇੜੀ ਲਾਉਣੀ ਲਾਉਣੀ।
ਮੈਂ ਵੀ ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰੀ ਆ, ਬਾਈ ਜੀ ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣ।
ਹਾਂਜੀ, ਤੁਰੇ ਫਿਰਦੇ ਜਿੱਥੇ ਜੀ ਕਰਦਾ ਕੋਈ ਐ।
ਤੇ ਬਾਈ ਜੀ ਨਾਲ ਆਪਾਂ ਵੀ ਤੁਰੇ ਆਉਣੇ ਪਿੱਛੇ ਬਾਈ।
ਹੈਗਾ।
ਤੇ ਬਾਈ ਜੀ ਨਾਲ ਇਕੱਠ ਬਾਹਲਾ ਸੀਗਾ ਤੇ ਪਹਿਲਾਂ ਅਸੀਂ ਮਿਲੇ ਨਹੀਂ, ਮੈਂ ਕਿਹਾ ਚੱਲ ਉਦੋਂ ਵੀਡੀਓ ਬਣਾਉਣ ਲੱਗ ਗਏ।
ਬਾਲੀਵੁੱਡ ਉਹਨਾਂ ਦਾ ਡੰਕਾ ਵੱਜਦਾ, ਉਵੇਂ ਹੀ ਇੱਥੇ ਗੂੱਗੂ ਗਿੱਲ ਦਾ ਵੱਜਦਾ।
ਉਦੋਂ ਬਾਅਦ ਆਪਣੇ ਚੈਨਲ ਵਾਲਿਆਂ ਦੀ ਇੰਟਰਵਿਊ ਚੱਲੀ ਜਾਂਦੀ, ਮੈਂ ਕਿਹਾ ਚੱਲ ਕਰ ਲੈਣ ਦਿਓ।
ਆਰਟਿਸਟ ਨੂੰ ਰਿਸਪੈਕਟ ਮਿਲਦੀ ਹੈ ਐਂਡ ਪੂਰੀ ਐਂਡ ਇਹ ਸਭ ਜਿਵੇਂ ਮਝੈਲ ਦੀ ਮੈਂ ਗੱਲ ਪਹਿਲਾਂ ਕਰ ਰਿਹਾ ਸੀਗਾ, ਹੈ ਨਾ, ਦੇਵ ਖਰੋੜ ਬਾਈ ਹੋਰੀ ਹੈਗੇ, ਰੂਪੀ ਗਿੱਲ ਜੀ ਹੈਗੇ, ਹੈ ਨਾ, ਐਂਡ ਐਂਡ ਫਿਲਮ the concept ਵੀ ਥੋੜਾ ਰੱਖਿਆ ਗਿਆ ਹੈ ਨਾ ਟਾਈਟ ਜਿਹਾ, ਤਾਂ ਮੈਂ ਉਹਦੇ ਬਾਰੇ ਜਾਣਨਾ ਚਾਹੂੰਗਾ ਕਿ ਮੈਨੂੰ ਪਲੀਜ਼ ਦੱਸੋ।
ਬਹੁਤ ਅੱਛੀ ਕਹਾਣੀ ਹੈ ਜੀ, ਔਰ ਇੱਕ ਦੌਰ ਸੀ ਜਦ ਮਾਝੇ ਦੇ ਇਲਾਕੇ 'ਚ ਜਿਸ ਤਰ੍ਹਾਂ ਬਲੈਕ ਹੁੰਦੀ ਸੀ, ਉਸ ਮਾਹੌਲ ਦੀ ਕਹਾਣੀ ਹੈ। ਸੱਠ ਸੱਤਰ ਦਾ ਦਹਾਕਾ ਕਹਿ ਲਓ। ਤਾਂ ਉਹ ਉਹ ਉਹਦੇ ਵਿੱਚ ਦੁਸ਼ਮਣੀਆਂ ਵੀ ਸੀ।
ਤੇ ਹੁਣ ਮਿਲਾਂਗੇ ਬਾਈ ਜੀ ਨੂੰ। ਤੁਹਾਡਾ ਭਰਾ ਮਿਲਦਾ ਹੋਇਆ ਭੁਪਿੰਦਰ ਸਿੰਘ ਚੌਹਾਨ ਜੱਸੀ ਪਵਾਲੀ। ਇਹ ਹੈ ਤੁਹਾਡਾ ਭਰਾ ਭੁਪਿੰਦਰ ਸਿੰਘ ਚੌਹਾਨ ਜੋ ਬਾਈ ਜੀ ਨਾਲ ਗੱਲਬਾਤ ਕਰ ਰਿਹਾ ਤੇ ਮੁਬਾਰਕਾਂ ਦੇ ਰਿਹਾ ਬਾਈ ਜੀ ਨੂੰ ਜਨਮ ਦਿਨ ਦੀਆਂ। ਇਹ ਗੁਰਮੀਤ ਸਿੰਘ ਜੈਲਦਾਰ ਮੇਰਾ ਬਚਪਨ ਦਾ ਯਾਰ ਹੈ।
ਹੋਰ ਕੌਣ ਹੈ ਤੁਹਾਡੇ ਨਾਲ?
ਇਹ ਮੁੰਡੇ ਆ ਜੀ, ਦੋ ਮੁੰਡੇ ਆ।
ਨਿੱਕੇ।
ਬਹੁਤ ਖੁਸ਼ੀ ਹੋਈ ਬਾਈ ਜੀ ਗਿੱਲ ਸਾਹਿਬ ਨੂੰ ਮਿਲਣ ਦੀ ਅੱਜ। ਚਾਰ ਪੰਜ ਸਾਲਾਂ ਬਾਅਦ ਮਿਲੇ ਬਾਈ ਜੀ ਨੂੰ, ਬਹੁਤ ਵਧੀਆ ਲੱਗਿਆ ਬਾਈ ਜੀ ਨੂੰ ਮਿਲ ਕੇ।